ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਜ ਬਾਰ੍ਹਵੇਂ ਸ਼ਲੋਕ ਆਰੰਭ ਹੁੰਦੇ ਹਨ। ਤਿੰਨ ਸੌ ਛੇ ਅੰਗ ਤੇ ਪਾਤਸ਼ਾਹ ਜੀ ਦੇ ਇਹ ਸ਼ਲੋਕ ਪੌੜੀ ਸੁਭਾਇਮਾਨ ਹਨ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਭਾਈ ਆਪਣੀ ਰਸਨਾ ਤੋਂ ਸਾਨੂੰ ਸੰਸਾਰੀ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਮਲ ਜੂਈ ਭਰਿਆ ਨੀਲਾ ਕਾਲਾ ਖਲੋਦੜਾ, ਤਿਨ ਬੇਮੁਖ ਬੇਮੁਖਾਂ ਨੂੰ ਪਾਇਆ। ਆਸ ਨਾ ਦੇਈ ਕੋਈ ਬਹਿਨ ਜਗਤ ਮਹਿ, ਗੋ ਪੜ ਸਗਵੀ ਮਲ ਲਾਏ ਮਨਮੁਖ ਆਇਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਭਾਈ ਆਪਣੀ ਰਸਨਾ ਤੋਂ ਇਸ ਸ਼ਲੋਕ ਦੇ ਵਿੱਚ ਫਿਰ ਮਨਮੁਖਾਂ ਬਾਰੇ ਵਰਣਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਤੇ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਇਸ ਸ਼ਲੋਕ ਦੇ ਵਿੱਚ ਉਦਾਹਰਨ ਲੈਂਦੇ ਹਨ। ਫਿਰ ਆਪਣੀ ਰਸਨਾ ਤੋਂ ਸਤਿਗੁਰੂ ਜੀ ਬਚਨ ਕਰਦੇ ਹਨ, ਮਲ ਜੂਈ ਭਰਿਆ ਨੀਲਾ ਕਾਲਾ, ਲੋਧੜਾ ਤਿਨ ਵੇਮੁਖ ਬੇਮੁਖਾਂ ਨੂੰ ਪਾਇਆ। ਮਹਾਰਾਜ ਜੀ ਕਹਿੰਦੇ ਇਹ ਮੈਲ ਦਾ ਭਰਿਆ ਹੋਇਆ ਇੱਕ ਚੋਲਾ, ਇੱਕ ਜਿਹਨੂੰ ਖੱਫਣ ਕਹਿੰਦੇ ਹਨ, ਦੋਏ ਦੋ ਬੇਮੁਖਾਂ ਨੇ ਮਹਾਰਾਜ ਜੀ ਕਹਿੰਦੇ ਇੱਕ ਬੇਮੁਖ ਨੇ ਦੂਜੇ ਬੇਮੁਖ ਨੂੰ ਪਨਾਤਾ। ਇਹ ਉਦਾਹਰਨ ਲੈਂਦੇ ਨੇ ਮਹਾਰਾਜ ਗੁਰੂ ਰਾਮਦਾਸ ਜੀ ਇੱਕ ਸਮਝਾਉਣ ਵਾਸਤੇ। ਕਹਿੰਦੇ ਇੱਕ ਮਨਮੁਖ ਜਿਹੜਾ ਸੀ, ਉਹਦੇ ਕੋਲ ਇੱਕ ਦੂਜਾ ਮੂਰਖ ਆਦਮੀ ਨੌਕਰੀ ਕਰਦਾ ਸੀ, ਉਹਦਾ ਚਾਕਰ ਸੀ। ਉਹਦੇ ਉਸ ਮਨਮੁਖ ਆਦਮੀ ਨੇ ਉਹ ਮੂਰਖ ਦੇ ਇੱਕ ਮੈਲ ਨਾਲ ਗੰਧਲੀ ਗੰਦ ਦੇ ਨਾਲ ਭਰਿਆ ਹੋਇਆ, ਜੂਆਂ ਦਾ ਭਰਿਆ ਹੋਇਆ ਨੀਲਾ ਕਾਲਾ, ਮਹਾਰਾਜ ਜੀ ਕਹਿੰਦੇ ਪੋਸ਼ਾਕ ਉਹਨੂੰ ਪਨਾਤੀ, ਜਿਹਨੂੰ ਪਾ ਕੇ ਮਹਾਰਾਜ ਜੀ ਕਹਿੰਦੇ ਉਹ ਮਨਮੁਖ ਆਦਮੀ ਜਿਹੜਾ ਮੂਰਖ ਆਦਮੀ ਸੀ ਉਹਨੂੰ ਤੋਰਤਾ। ਤਿੰਨ ਵੇਮੁਖ ਬੇਮੁਖਾ ਨੂੰ ਪਾਇਆ। ਇੱਕ ਬੇਮੁਖ ਨੇ ਦੂਜੇ ਬੇਮੁਖ ਨੂੰ ਮਹਾਰਾਜ ਜੀ ਕਹਿੰਦੇ ਇਹ ਗੰਦਲਾ ਗੰਦ ਦਾ ਭਰਿਆ ਹੋਇਆ ਚੋਲਾ ਬਣਾਇਆ ਹੋਇਆ ਹੈ। ਕਹਿੰਦੇ ਜਿਹੜਾ ਮਨਮੁਖ ਆਦਮੀ ਹੈ ਨਾ, ਜਿਹਦਾ ਮੁਖ ਜਿਹੜਾ ਗੁਰੂ ਨਾਲੋਂ ਦੂਰ ਹੈ, ਮਹਾਰਾਜ ਜੀ ਕਹਿੰਦੇ ਉਹ ਫਿਰ ਬੇਮੁਖਾਂ ਦੀ ਸੰਗਤ ਵਿੱਚ ਰਲ ਕੇ ਔਗਣਾਂ ਦਾ ਭਰਿਆ, ਗੰਦ ਗੰਦ ਦਾ ਭਰਿਆ ਹੋਇਆ, ਮਹਾਰਾਜ ਜੀ ਕਹਿੰਦੇ ਵਿਕਾਰਾਂ ਦਾ ਭਰਿਆ ਚੋਲਾ ਉਹਨੂੰ ਵੀ ਬਣਾ ਦਿੰਦਾ, ਉਸ ਹੀ ਮੱਤ ਦੇ ਦਿੰਦਾ ਉਹਨੂੰ। ਫਿਰ ਉਹ ਦੂਜਾ ਜਿਹੜਾ ਮੂਰਖ ਆਦਮੀ ਸੀ, ਮਹਾਰਾਜ ਜੀ ਕਹਿੰਦੇ ਉਹ ਉਹ ਵਿਕਾਰਾਂ ਰੂਪੀ ਔਗਣਾਂ ਨੂੰ ਲੈ ਕੇ ਜਦੋਂ ਜਾਂਦਾ ਹੈ, ਉਹ ਅੱਗੇ ਫਿਰ ਉਸ ਉਸ ਤਰ੍ਹਾਂ ਹੀ ਗੰਦਗੀ ਵਰਤਾਉਂਦਾ ਹੈ। ਉਹ ਗੰਦਲਾਪਨ ਜਿਹੜਾ ਉਸ ਤਰ੍ਹਾਂ ਹੀ ਅੱਗੇ ਵਰਤਾਉਂਦਾ ਹੈ। ਤੇ ਮਹਾਰਾਜ ਜੀ ਇੱਕ ਉਦਾਹਰਨ ਦੇ ਤੌਰ ਤੇ ਸਮਝਾਉਣ ਵਾਸਤੇ ਕਹਿੰਦੇ ਇੱਕ ਸ਼ਾਹੂਕਾਰ ਦੇ ਇੱਕ ਬੇਮੁਖ ਦੇ ਘਰ ਕਹਿੰਦੇ ਇੱਕ ਕੋਈ ਗੁਲਾਮ ਲੱਗ ਗਿਆ, ਮੂਰਖ ਆਦਮੀ। ਕਹਿੰਦੇ ਉਹ ਗੁਲਾਮੀ ਕਰਨ ਵਾਸਤੇ ਲੱਗਾ ਉਹਨੂੰ, ਉਹਦੇ ਘਰ ਤਾਂ ਹੋਰ ਕੁਝ ਨਹੀਂ ਸੀ, ਉਹ ਵੀ ਗਰੀਬ ਸੀ। ਉਹਨੇ ਇੱਕ ਮੈਲਾ ਭਰਿਆ, ਮੈਲ ਦਾ ਭਰਿਆ, ਜੂਆਂ ਦਾ ਭਰਿਆ ਹੋਇਆ, ਜੂਈ ਤੋਂ ਭਾਵ ਜੂਆਂ ਦੇ ਕਾਲੇ ਰੰਗ ਦਾ, ਨੀਲੇ ਰੰਗ ਦਾ ਇੱਕ ਖੱਫਣ ਉਹਨੂੰ ਪਨਾਤਾ। ਕਹਿੰਦੇ ਲਾ ਲੈ ਜਾ, ਇਹ ਲੈ ਜਾ, ਮੇਰੇ ਕੋਲ ਤਾਂ ਇਹੀ ਹੈ, ਹੋਰ ਕੁਝ ਨਹੀਂ ਹੈ, ਕੋਈ ਮਾਇਆ ਨਹੀਂ ਹੈ, ਕੋਈ ਧਨ ਨਹੀਂ ਹੈ, ਕੋਈ ਪਦਾਰਥ ਨਹੀਂ ਹੈ।
ਇਸ ਉਦਾਹਰਨ ਤੋਂ ਸਿੱਖਿਆ ਮਿਲਦੀ ਹੈ। ਮਹਾਰਾਜ ਜੀ ਕਹਿੰਦੇ ਬੇਮੁਖ ਕੋਲ ਜਿਵੇਂ ਦੀ ਸਿੱਖਿਆ ਹੋਣੀ ਹੈ ਨਾ, ਉਹ ਬੇਮੁਖ ਆਦਮੀ ਨੇ ਉਹੀ ਸਾਨੂੰ ਦੇਣੀ ਹੈ। ਕਹਿੰਦੇ ਉਹਦੇ ਘਰ ਹਿਰਦੇ ਘਰ ਵਿੱਚ ਜਿਵੇਂ ਦਾ ਕੂੜਾ ਇਕੱਠਾ ਕਰਿਆ ਹੁੰਦਾ, ਉਹ ਦੂਜੇ ਨੂੰ ਵੀ ਜੇ ਕੋਈ ਦੂਜਾ ਮਨੁੱਖ ਆਣ ਕੇ ਉਹਦੇ ਕੋਲ ਬਹਿ ਜਾਂਦਾ ਤੇ ਮਹਾਰਾਜ ਜੀ ਕਹਿੰਦੇ ਉਸ ਉਹਨੂੰ ਵੀ ਉਹਨੇ ਉਵੇਂ ਦੇ ਚੋਲਾ ਬਣਾ ਦੇਣਾ, ਉਵੇਂ ਦੀ ਮੱਤ, ਔਗਣਾਂ ਦੀ ਮੱਤ ਦੇ ਦੇਣੀ ਹੈ, ਉਹਦੀ ਵੀ ਮੱਤ ਭ੍ਰਿਸ਼ਟ ਕਰ ਦੇਣੀ ਹੈ। ਇਹ ਸ਼ਲੋਕ ਤੋਂ ਭਾਵ ਹੈ। ਕਹਿੰਦੇ ਬੇਮੁਖ ਨੇ ਬੇਮੁਖ ਦੀ ਸੰਗਤ ਜਾਣਾ ਹੈ ਤੇ ਉਹਨੇ ਬੇਮੁਖ ਨੇ ਜਾ ਕੇ ਵਿਕਾਰਾਂ ਰੂਪੀ ਗੰਦ ਨੂੰ ਚੁੱਕਣਾ ਹੈ, ਤੇ ਫਿਰ ਉਹ ਗੰਦ ਜਿਹੜਾ ਵਿਕਾਰਾਂ ਰੂਪੀ ਔਗਣਾਂ ਰੂਪੀ, ਉਹ ਆਣ ਕੇ ਕਿਸੇ ਗੁਰਸਿੱਖ ਤੇ ਭਗਤ ਦੇ ਗੁਰਮੁਖ ਤੇ ਵਰਤਾਂਦਾ ਹੈ। ਮਹਾਰਾਜ ਜੀ ਅੱਗੇ ਪੰਕਤੀਆਂ ਵਿੱਚ ਫਿਰ ਉਦਾਹਰਨਾਂ ਲੈ ਕੇ ਸਾਨੂੰ ਸਮਝਾਉਣਾ ਕਰਦੇ ਨੇ। ਪਾਸ ਨਾ ਦੇਈ ਕੋਈ ਬਹਿਨ। ਕਹਿੰਦੇ ਉਹ ਜਿਹੜਾ ਬੇਮੁਖ ਆਦਮੀ ਸੀ ਉਹਨੂੰ ਪਿੰਡ 'ਚ ਤੋਰ ਦਿੰਦਾ ਉਸ ਚਾਕਰ ਨੂੰ ਜਿਹਨੂੰ ਉਹ ਚੋਲਾ ਬਣਾਉਂਦਾ। ਪਾਸ ਨਾ ਦੇਈ ਕੋਈ ਬਹਿਨ ਜਗਤ ਮੈਂ, ਗੋ ਪੜ ਸਗਵੀ ਮਲ ਲਾਏ ਮਨਮੁਖ ਆਇਆ। ਫਿਰ ਐਸੇ ਗੰਦੇ ਆਦਮੀ ਦੇ ਜਿਹਨੇ ਮੈਲਾ ਕੱਪੜਾ ਪਾਇਆ ਹੋਵੇ, ਗੰਦਗੀ ਦਾ ਭਰਿਆ, ਜਿਹਦੇ ਉੱਤੇ ਜੂਆਂ ਤੁਰਦੀਆਂ ਫਿਰਨ, ਉਹਦੇ ਕੋਲ ਕੋਈ ਬਹਿ ਕੇ ਖੁਸ਼ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਜੇ ਪਿੰਡ ਦਾ ਉਹਨੂੰ ਚੱਕਰ ਕਟਾਇਆ ਉਹਨੇ, ਜਿੱਧਰ ਵੀ ਜਾਂਦਾ, ਜਿਹਦੇ ਘਰ ਜਾਂਦਾ, ਜਿਹਦੇ ਬਾਰ ਅੱਗੇ ਖੜਦਾ, ਬੂਹੇ ਗਏ, ਕੋਈ ਜੁੱਤੀਆਂ ਮਾਰਦਾ ਉਹਨੂੰ ਭਜਾ ਦਿੰਦਾ। ਜਿਹਦੇ ਦਰਵਾਜ਼ੇ ਅੱਗੇ ਖੜਦਾ, ਮਹਾਰਾਜ ਜੀ ਕਹਿੰਦੇ ਪਾਸ ਨਾ ਕੋਈ, ਪਾਸ ਨਾ ਦੇਈ ਕੋਈ ਬਹਿਣ। ਕਹਿੰਦੇ ਕਿਸੇ ਨੇ ਵੀ ਉਹਨੂੰ ਕੋਲ ਪਾਸ ਨਹੀਂ ਬਿਠਾਇਆ। ਜਿਹਦੇ ਕੋਲ ਵੀ ਜਾ ਕੇ, ਜਿਸ ਟੋਲੀ ਵਿੱਚ ਵੀ ਬਹਿੰਦਾ, ਜਿਹਦੇ ਘਰ ਜਾ ਕੇ ਵੜਦਾ, ਉੱਥੋਂ ਹੀ ਉਹ ਗਾਲਾਂ ਖਾ ਕੇ, ਜੁੱਤੀਆਂ ਖਾ ਕੇ ਬਾਹਰ ਨਿਕਲਦਾ। ਸਤਿਗੁਰੂ ਜੀ ਕਹਿੰਦੇ ਫਿਰ ਪਿੰਡ ਸਾਰੇ ਦਾ ਚੱਕਰ ਕੱਟ ਹੁੰਦਾ, ਕੋਈ ਵੀ ਉਹਨੂੰ ਕੋਲ ਨਹੀਂ ਬਿਠਾਉਂਦਾ। ਪਾਸ ਨਾ ਕੋਈ ਦੇ ਕੋਈ ਬਹਿਣ ਜਗਤ ਮਹਿ ਗੋ ਪੜ ਸਗਵੀ ਮਲ ਲਾਏ ਮਨਮੁਖ ਆਇਆ। ਕਹਿੰਦੇ ਉਹ ਮੈਲ ਉਸ ਤਰ੍ਹਾਂ ਹੀ ਲੈ ਕੇ ਨਾ, ਪੰਡ ਮੈਲ ਦੀ ਭਰਿਆ ਹੋਇਆ ਚੋਲਾ ਲੈ ਕੇ ਮਨਮੁਖ ਜਿਹੜਾ ਉਹ ਪਿੰਡ ਦੇ ਵਿੱਚੋਂ ਧੱਕੇ ਖਾ ਕੇ, ਗਾਲਾਂ ਖਾ ਕੇ, ਛਿੱਤਰ ਛਿੱਤਰ ਖਾ ਕੇ ਵਾਪਸ ਆਉਂਦਾ। ਕਹਿੰਦੇ ਫਿਰ ਉਸੇ ਮਨ ਬੇਮੁਖ ਦੇ ਕੋਲ ਆ ਬਹਿੰਦਾ। ਮਹਾਰਾਜ ਜੀ ਬਚਨ ਕਰਦੇ ਹਨ, ਪਰਾਈ ਜੋ ਨਿੰਦਾ ਚੁਗਲੀ ਨੂੰ ਬੇਮੁਖ ਕਰਕੇ ਭੇਜਿਆ, ਉਥੇ ਵੀ ਮੂੰਹ ਕਾਲਾ ਦੁਹਾਂ ਬੇਮੁਖਾਂ ਦਾ ਕਰਾਇਆ।
ਕਹਿੰਦੇ ਪਰਾਈ ਜਿਹੜਾ ਨਿੰਦਿਆ ਕਰਦਾ ਹੈ, ਚੁਗਲੀ ਕਰਦਾ ਹੈ, ਬੇਮੁਖ ਆਦਮੀ, ਉਹ ਕਹਿੰਦੇ ਜਿੱਥੇ ਵੀ ਜਾ ਕੇ ਬਹਿੰਦਾ ਨਾ, ਜਿੱਥੇ ਵੀ ਕੋਈ ਉਹਨੂੰ ਭੇਜਦਾ ਬੇਮੁਖ ਆਦਮੀ, ਮਹਾਰਾਜ ਜੀ ਕਹਿੰਦੇ ਉੱਥੇ ਹੀ ਉਹ ਕਾਲਾ ਮੂੰਹ ਕਰਾ ਕੇ ਆਉਂਦਾ। ਪਾਤਸ਼ਾਹ ਜੀ ਕਹਿੰਦੇ ਉੱਥੇ ਵੀ ਕਾਲਾ ਮੂੰਹ, ਕਹਿੰਦੇ ਉਹ ਆਪਣਾ ਵੀ ਕਰਾਂਦਾ, ਜਿਹੜੇ ਨਾਲ ਸੰਗੀ ਸਾਥੀ ਜਿਨ੍ਹਾਂ ਨੂੰ ਲੈ ਕੇ ਜਾਂਦਾ ਹੈ ਨੌਕਰਾਂ ਚਾਕਰਾਂ ਨੂੰ, ਉਹਨਾਂ ਦੇ ਮੂੰਹ ਤੇ ਵੀ ਕਾਲਖ ਖੋਦਦਾ ਹੈ। ਤੜ ਸੁਣਿਆ ਸਬਤ ਜਗਤ ਵਿੱਚ ਭਾਈ ਵੇਮੁਖ ਸਣੈ ਨਫਰੇ, ਪੌਂਦੀ ਪੌਲੀ ਪੌਂਦੀ ਫਾਵਾ ਹੋਏ ਕੇ ਉੱਠ ਘਰ ਆਇਆ। ਮਹਾਰਾਜ ਜੀ ਕਹਿੰਦੇ ਜਗਤ ਦੇ ਵਿੱਚ ਫਿਟਕਾਰਾਂ ਖਾਂਦਾ। ਤੜ ਸੁਣਿਆ ਸਬਤ ਜਗਤ ਵਿੱਚ ਭਾਈ, ਮਹਾਰਾਜ ਕਹਿੰਦੇ ਭਾਈ ਭਾਈ ਜਨੋ ਉਹਨਾਂ ਜਗਤ ਦੇ ਵਿੱਚ ਕੁਝ ਖੱਟਿਆ ਨਹੀਂ ਐਸੇ ਮਨੁੱਖ ਨੇ। ਕਹਿੰਦੇ ਉਹ ਦੁਨੀਆ ਦੇ ਵਿੱਚ ਸੁਣਿਆ ਕਿ ਉਹ ਜਗਤ ਵਿੱਚ, ਉਹ ਪਿੰਡ ਦੇ ਵਿੱਚ ਬੇਮੁਖ ਜਿਹੜਾ ਉਹਨੂੰ ਸਾਰੇ ਨਫ਼ਰਤ ਕਰਦੇ ਹਨ, ਮਾੜਾ ਕਹਿੰਦੇ ਹਨ। ਕਹਿੰਦੇ ਉਹ ਫਿਰ ਜਿਹੜਾ ਉੱਠ ਕੇ ਘਰ ਆ ਜਾਂਦਾ। ਅੱਗੇ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ, ਤਾਂ ਵਹੁਟੀ ਭਤੀਜੀ ਫਿਰ ਆਣ ਘਰ ਆਇਆ। ਕਹਿੰਦੇ ਫਿਰ ਰਿਸ਼ਤੇਦਾਰਾਂ ਨੇ ਮਹਾਰਾਜ ਜੀ ਕਹਿੰਦੇ ਐਸੇ ਮਨੁੱਖ ਨੂੰ ਮਹਾਰਾਜ ਜੀ ਕਹਿੰਦੇ ਉਹ ਵੀ ਮੂੰਹ ਲਾਣਾ ਛੱਡ ਦਿੰਦੇ ਹਨ। ਅੱਗੇ ਕੁੜਮੀ, ਮਹਾਰਾਜ ਜੀ ਦੇ ਕੁੜਮ ਜਿਹੜੇ ਸਨ ਉਹ ਵੀ ਬਾਹਰ ਕੱਢ ਦਿੰਦੇ ਹਨ। ਵੇ ਕਹਿੰਦੇ ਬੇਮੁਖ ਹੈ, ਮਾੜੀ ਮੱਤ ਹੈ ਇਹਦੀ, ਇਹ ਸਾਡੇ ਘਰ ਆਏਗਾ ਸਾਡੇ ਘਰ ਵੀ ਕਲੇਸ਼ ਪਾਏਗਾ, ਚੁਗਲੀਆਂ ਕਰੇਗਾ, ਲੜਾਈ ਪਾਏਗਾ। ਇਹਨਾਂ ਨਾਲ ਐਸੇ ਮਨੁੱਖ ਨੂੰ ਕੋਈ ਮੂੰਹ ਨਹੀਂ ਲਾਉਂਦਾ ਜਿਹਦਾ ਪਤਾ ਲੱਗ ਜਾਂਦਾ ਕਿ ਇਹ ਬੇਮੁਖ ਆਦਮੀ ਹੈ ਯਾਰ, ਇਹਨੇ ਚਾਰ ਗੱਲਾਂ ਉੱਧਰ ਕਹਾਣੀਆਂ ਨੇ, ਚਾਰ ਉੱਧਰ ਲੜਾਈ ਪਾ ਕੇ ਤੁਰ ਜਾਣਾ ਚੁਗਲੀਆਂ ਕਰਕੇ। ਇਸ ਕਰਕੇ ਕੋਈ ਵੀ ਨਹੀਂ ਚਾਹੁੰਦਾ ਕਿ ਉਹ ਸਾਡੇ ਘਰ ਆਵੇ। ਐਸਾ ਮਨੁੱਖ ਨੇ ਜਿਹੜਾ ਜਦੋਂ ਗੇਟ ਤੇ ਹੁੰਦਾ ਆਪਾਂ ਉਦੋਂ ਹੀ ਦਰਵਾਜ਼ਾ ਲਾ ਦਿੰਦੇ ਹਾਂ, ਸਹਿਜੇ ਸਹਿਜੇ ਉਹਦਾ ਪਤਾ ਲੱਗ ਜਾਂਦਾ ਐਸੇ ਮਨੁੱਖ ਦਾ। ਇਹ ਉਹਦੀ ਸੰਗਤ ਵਿੱਚ ਕੋਈ ਵੀ ਨਹੀਂ ਬਹਿਣਾ ਚਾਹੁੰਦਾ। ਮਹਾਰਾਜ ਜੀ ਕਹਿੰਦੇ ਅੱਗੇ ਸੰਗਤੀ ਕੁੜਮੀ ਵੇਮੁਖ ਰਹਿਣਾ ਨਾ ਮਿਲੇ। ਮਹਾਰਾਜ ਜੀ ਕਹਿੰਦੇ ਕੁੜਮਾਂ ਦੇ ਕੋਲ ਵੀ ਉਹ ਜਾ ਨਹੀਂ ਸਕਦਾ, ਉੱਥੋਂ ਵੀ ਉਹਨੂੰ ਭਜਾ ਦਿੰਦੇ ਹਨ। ਕਹਿੰਦੇ ਵਹੁਟੀ ਭਤੀਜੀ, ਕਹਿੰਦੇ ਭਤੀਜਿਆਂ ਨੇ ਫਿਰ ਉਹਨੂੰ ਘਰ ਬਿਠਾਇਆ, ਆਪਣੇ ਘਰ ਥਾਂ ਦਿੱਤੀ। ਉਹਨਾਂ ਨੂੰ ਤਰਸ ਆ ਗਿਆ ਕਿ ਯਾਰ ਸਾਡਾ, ਉਹਨਾਂ ਬਿਠਾ ਲਿਆ। ਹਲਤ ਪਲਤ ਦੋਵੇਂ ਗਏ ਨਿਤ ਭੁੱਖਾ ਕੂਕੇ ਤਿਹਾਇਆ। ਕਹਿੰਦੇ ਦੋਵੇਂ ਪਾਸਿਓਂ ਗਵਾ ਲੈਂਦਾ, ਗੁਰੂ ਵਾਲੇ ਪਾਸਿਓਂ ਵੀ ਪੱਤ ਗਵਾ ਲੈਂਦਾ, ਦੁਨੀਆ ਪਾਸੇ ਵਾਲੇ ਪਾਸਿਓਂ ਵੀ ਪੱਤ ਗਵਾ ਬੈਠਦਾ। ਨਾ ਉਹਨੂੰ ਦੁਨੀਆ ਮੂੰਹ ਲਾਂਦੀ ਹੈ, ਦੁਨੀਆ ਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਲੋਕਾਂ ਤੋਂ ਵੀ ਧੱਕੇ ਖਾਂਦਾ ਤੇ ਦਰਗਾਹ ਵਿੱਚ ਵੀ ਉਹਨੂੰ ਧੱਕੇ ਪੈਂਦੇ। ਹਲਤ ਪਲਤ ਤੋਂ ਭਾਵ ਹੁੰਦਾ ਲੋਕ ਪਰਲੋਕ। ਹਲਤ ਪਲਤ ਦੋਵੇਂ ਗਵਾ ਬੈਠਦਾ, ਦੋਵੇਂ ਗਵਾਏ ਨਿਤ ਭੁੱਖਾ ਕੂਕੇ ਤਿਹਾਇਆ। ਮਹਾਰਾਜ ਜੀ ਕਹਿੰਦੇ ਭੁੱਖਾ ਸਰੀਰ ਵਿੱਚ ਵੀ ਭੁੱਖਾ ਰਹਿੰਦਾ, ਕੂਕਦਾ ਚਲਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਕਿ ਦਰਗਾਹ ਵਿੱਚ ਵੀ ਉਹਨੂੰ ਮਹਾਰਾਜ ਜੀ ਕਹਿੰਦੇ ਬਾਹਰ ਕੱਢ ਦਿੱਤਾ ਜਾਂਦਾ ਐਸੇ ਮਨੁੱਖ ਨੂੰ, ਜਿਹਦੀ ਐਸੀ ਬਿਰਤੀ ਹੈ, ਜਿਹਦੀ ਐਸੀ ਸੋਚ ਹੈ। ਮਹਾਰਾਜ ਜੀ ਦੇਖੋ ਆਪ ਦੱਸ ਰਹੇ ਨੇ ਗੁਰੂ ਰਾਮਦਾਸ ਜੀ, ਆਪਾਂ ਦੁਨਿਆਵੀ ਗੱਲਾਂ ਤਾਂ ਕਰਦੇ ਹਾਂ, ਪਰ ਗੁਰੂ ਰਾਮਦਾਸ ਜੀ ਝੂਠ ਥੋੜਾ ਮਾਰਦੇ ਨੇ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ, ਤੁਸੀਂ ਆਪ ਪੜ੍ਹ ਸਕਦੇ ਹੋ ਤਿੰਨ ਸੌ ਛੇ ਅੰਗ ਤੇ ਸ਼ਲੋਕ ਸੁਭਾਏਮਾਨ ਹੈ। ਮਹਾਰਾਜ ਸਾਰਾ ਦੱਸ ਰਹੇ ਹਨ ਬੇਮੁਖ ਬਾਰੇ। ਕਹਿੰਦੇ ਐਸੀ ਬਿਰਤੀ ਵਾਲਾ ਮਨੁੱਖ ਲੋਕ ਪਰਲੋਕ ਹੀ ਗਵਾ ਬੈਠਦਾ। ਦੁਨੀਆ ਵਿੱਚ ਵੀ ਲੋਕ ਦਰਵਾਜ਼ੇ ਮਾਰ ਲੈਂਦੇ ਹਨ, ਘਰੋਂ ਕੱਢ ਦਿੱਤਾ ਜਾਂਦਾ ਪਿੰਡ ਚੋਂ ਬਾਹਰ। ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਵੀ ਮਾਰ ਬਾਹਰ ਕੱਢ ਦਿੱਤਾ ਜਾਂਦਾ, ਉਹਨੂੰ ਲੋਕ ਅਤੇ ਪਰਲੋਕ ਵਿੱਚ ਵੀ ਮਹਾਰਾਜ ਜੀ ਕਹਿੰਦੇ ਥਾਂ ਨਹੀਂ ਮਿਲਦੀ, ਕੂਕਦਾ ਫਿਰਦਾ, ਉਹਦੀ ਆਤਮਾ ਕਰਲਾਂਦੀ ਫਿਰਦੀ ਹੈ। ਧੰਨ ਧੰਨ ਸੁਆਮੀ ਕਰਤਾ ਪੁਰਖ ਹੈ, ਜਿਨ ਨਿਆਉ ਸੱਚ ਬਹਿ ਆਪ ਕਰਾਇਆ। ਤੇ ਮਹਾਰਾਜ ਜੀ ਕਹਿੰਦੇ ਸੁਆਮੀ ਧੰਨ ਹੈ, ਧੰਨ ਧੰਨ ਸੁਆਮੀ ਕਰਤਾ ਪੁਰਖ, ਸਭ ਗੁਰ ਕਰਨ ਵਾਲਾ ਕਰਤਾ ਪੁਰਖ ਹੈ ਪਰਮੇਸ਼ਰ। ਜਿਉਂ ਜਿਉਂ ਮਹਾਰਾਜ ਜੀ ਕਿਸੇ ਦੇ ਸੱਚ ਬਹਿ ਆਪ ਕਰਾਇਆ, ਉਹੀ ਨਿਆਂ ਕਰਦਾ ਮਾਲਕ ਸੱਚਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਮੇਰਾ ਮਾਲਕ ਸੁਆਮੀ ਧੰਨ ਧੰਨ ਹੈ, ਧੰਨ ਧੰਨ ਸੁਆਮੀ ਕਰਤਾ ਪੁਰਖ ਹੈ, ਜਿਨ ਨਿਆਉ ਸੱਚ ਬਹਿ ਆਪ ਕਰਾਇਆ। ਉਹ ਮਾਲਕ ਨਿਆਂ ਕਰ ਦਿੰਦਾ, ਉਹਦੇ ਘਰ ਵਿੱਚ ਦੇਰ ਤਾਂ ਹੈ, ਅੰਧੇਰ ਨਹੀਂ ਹੈ। ਉਹ ਦੇਖਦਾ, ਉਹਦੀ ਅੱਖ ਸਾਰਿਆਂ ਨੂੰ ਤੱਕ ਰਹੀ ਹੈ, ਕਿਵੇਂ ਦਾ ਕਿਸੇ ਦਾ ਮਨ ਹੈ, ਕਿਵੇਂ ਦਾ ਮਨੁੱਖ ਹੈ, ਉਹਨੂੰ ਸਾਰੀ ਨੌਲੇਜ ਹੈ, ਪਤਾ ਹੈ। ਦੁਨੀਆ ਤੋਂ ਛੁਪਾ ਸਕਦੇ ਹਾਂ, ਉਹ ਮਾਲਕ ਤੋਂ ਮਹਾਰਾਜ ਜੀ ਕਹਿੰਦੇ ਕਰਤਾ ਪੁਰਖ ਦੇ ਘਰ ਉਹਦੀ ਕਚਹਿਰੀ ਵਿੱਚ ਸਾਰਾ ਨਿਆਂ ਹੈ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਉਹ ਸਾਚੇ ਮਾਰ ਪਚਾਇਆ। ਪਰ ਦੁਨੀਆ ਦੀ ਨਿੰਦਿਆ ਕਰਕੇ ਭਾਵੇਂ ਬਚ ਜਾਵੇ, ਤੇ ਪਰ ਜਦੋਂ ਗੁਰੂ ਦੀ ਨਿੰਦਿਆ ਕਰਦਾ, ਸੱਚੇ ਗੁਰੂ ਦੀ, ਗੁਰਸਿੱਖ ਦੀ ਨਿੰਦਿਆ ਕਰਨੀ ਭਾਵ ਗੁਰੂ ਦੀ ਨਿੰਦਿਆ ਹੈ। ਸੱਚੇ ਗੁਰਸਿੱਖ ਦੀ, ਭਗਤ ਦੀ, ਗੁਰਮੁਖ ਜਨਾਂ ਦੀ ਕੋਈ ਜਦੋਂ ਨਿੰਦਿਆ ਕਰਦਾ, ਫਿਰ ਗੁਰੂ ਦੀ ਥਾਂ ਤੇ ਥੋੜਾ ਬਖਸ਼ਿਆ ਜਾਂਦਾ। ਸਤਿਗੁਰੂ ਜੀ ਕਹਿੰਦੇ ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੇ ਮਾਰ ਪਚਾਇਆ। ਉਹਨੂੰ ਮਾਰ ਫਿਰ ਗੁਰੂ ਦੀ ਵਗਦੀ ਹੈ, ਗੁਰੂ ਦੀ ਮਾਰ ਪੈਂਦੀ ਹੈ। ਇਹ ਅੱਖਰ ਜਿਨ ਆਖਿਆ, ਜਿਨ ਜਗਤ ਸਭ ਉਪਾਇਆ। ਮਹਾਰਾਜ ਜੀ ਕਹਿੰਦੇ ਬਚਨ ਗੁਰੂ ਨੇ ਆਖਿਆ, ਜਿਹਨੇ ਜਗਤ ਨੂੰ ਪੈਦਾ ਕੀਤਾ, ਸ੍ਰਿਸ਼ਟੀ ਦਾ ਪਾਲਣਹਾਰਾ ਕਰਤਾ ਪੁਰਖ ਹੈ ਜਿਹੜਾ। ਮਹਾਰਾਜ ਜੀ ਕਹਿੰਦੇ ਬਚਨ ਉਹਦਾ ਕੀਤਾ ਹੋਇਆ। ਇਹ ਅੱਖਰ ਜਿਨ ਆਖਿਆ, ਜਿਨ ਜਗਤ ਸਭ ਉਪਾਇਆ। ਕਹਿੰਦੇ ਕੋਈ ਬਨੋਟੀ ਗੱਲ ਨਹੀਂ ਹੈ। ਗੁਰੂ ਰਾਮਦਾਸ ਜੀ ਕਹਿੰਦੇ ਕਹਿੰਦੇ ਕਰਤਾ ਪੁਰਖ ਜਿਹੜਾ ਪਰਮੇਸ਼ਰ ਹੈ, ਉਹਦਾ ਆਖਿਆ ਹੋਇਆ ਅਸੀਂ ਕਹਿ ਰਹੇ ਹਾਂ। ਕਹਿੰਦੇ ਅੱਖਰ ਤਿਨ ਆਖਿਆ, ਜਿਨ ਜਗਤ ਸਭ ਉਪਾਇਆ। ਇਹ ਪਰਮੇਸ਼ਰ ਦਾ ਬਚਨ ਹੈ, ਉਹਨੂੰ ਕਿਤੇ ਢੋਈ ਨਹੀਂ ਮਿਲਦੀ। ਉਹ ਸੱਚੇ ਮਾਲਕ ਦਾ ਮਾਰਿਆ ਮਨੁੱਖ ਸਦਾ ਹੀ ਦੁੱਖ ਭੋਗਦਾ। ਮਹੱਲਾ ਚੌਥਾ।
ਅਗਲੇ ਬੰਦ ਵਿੱਚ ਮਹਾਰਾਜ ਗੁਰੂ ਰਾਮਦਾਸ ਜੀ ਬਚਨ ਕਰਦੇ ਹਨ ਜੀ, ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ, ਤਿਸ ਕਾ ਨਫਰ ਕਿੱਥੋਂ ਰੱਜ ਖਾਏ। ਮਹਾਰਾਜ ਜੀ ਕਹਿੰਦੇ ਜਿਹਦਾ ਗੁਰੂ ਹੀ ਨੰਗਾ ਭੁੱਖਾ ਹੈ, ਜਿਹਦੇ ਪੱਲੇ ਕੁਝ ਨਹੀਂ ਹੈ, ਫਿਰ ਉਹ ਆਪਣੇ ਮਿੱਤਰਾਂ ਨੂੰ, ਆਪਣੇ ਚੇਲਿਆਂ ਨੂੰ ਕੀ ਖਵਾਏਗਾ? ਕਹਿੰਦੇ ਜਦੋਂ ਗੁਰੂ ਹੀ ਅਧੂਰਾ ਹੈ, ਗੁਰੂ ਦੇ ਪੱਲੇ ਕੁਝ ਨਹੀਂ ਹੈ, ਆਪ ਮੰਗ ਮੰਗ ਕੇ ਆਪ ਮਹਾਰਾਜ ਜੀ ਕਹਿੰਦੇ ਖਾਂਦਾ ਫਿਰਦਾ, ਫਿਰ ਉਹ ਆਪਣੇ ਚੇਲਿਆਂ ਨੂੰ, ਆਪਣੀ ਸੰਗਤ ਨੂੰ ਕੀ ਖਵਾਏਗਾ? ਇਹ ਸੱਚੇ ਗੁਰੂ ਹੈ ਜਿਹਦੇ ਘਰ ਵਿੱਚ ਕੋਈ ਕਿਸੇ ਗੱਲ ਦੀ ਕਮੀ ਥੋੜ ਨਹੀਂ, ਉਹ ਸੱਚਾ ਗੁਰੂ ਹੈ, ਸਮਰੱਥ ਗੁਰੂ। ਜਿਹਦੇ ਘਰ ਪਦਾਰਥਾਂ ਦੀ ਕਮੀ ਨਹੀਂ, ਜਿਹਦੇ ਘਰ ਸੁੱਖਾਂ ਦੀ ਕਮੀ ਨਹੀਂ। ਇਹ ਸੰਸਾਰੀ ਬਣਾਉਟੀ ਜਿਹੜੇ ਸਰੀਰਕ ਤੌਰ ਤੇ ਗੁਰੂ ਬਣ ਬੈਠਦੇ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ, ਜਿਹਦਾ ਨਫਰ ਕਿੱਥੋਂ ਰੱਜ ਖਾਵੇ। ਜੇ ਇਹਦੇ ਘਰ ਜੇ ਨੌਕਰੀ ਕਰਦਿਆਂ ਜੇ ਉਹ ਵੀ ਨੰਗਾ ਭੁੱਖਾ ਹੋਵੇ ਤੇ ਨੌਕਰ ਨੇ ਕਿੱਥੋਂ ਰੱਜ ਕੇ ਖਾਣਾ? ਜਿਹਦੇ ਘਰ ਨੌਕਰੀ ਕਰਦੇ ਆ, ਜਿਹਦੀ ਚਾਕਰੀ ਕਰਦੇ ਆ, ਜਿਹਦੀ ਗੁਲਾਮੀ ਕਰਦੇ ਆ, ਗੁਲਾਮ ਬਣ ਕੇ ਰਹਿੰਦੇ ਆ ਮਾਲਕ ਦਾ, ਜੇ ਉਹੀ ਨੰਗਾ ਭੁੱਖਾ ਹੋਵੇ ਮਾਲਕ ਹੀ, ਤੇ ਮਹਾਰਾਜ ਜੀ ਕਹਿੰਦੇ ਫਿਰ ਨਫਰ ਜਿਹੜਾ ਨੌਕਰ ਹੈ ਉਹ ਕਿੱਥੋਂ ਰੱਜ ਕੇ ਖਾਵੇਗਾ? ਜੇ ਉਹਦੇ ਪੱਲੇ ਕੁਝ ਹੋਏਗਾ ਤਾਂ ਹੀ ਨੌਕਰ ਉਹਨੂੰ ਦਵੇਗਾ। ਤੇ ਮਹਾਰਾਜ ਜੀ ਕਹਿੰਦੇ ਕਾਹਨੂੰ ਚਾਕਰੀ ਕਰਨੀ ਫਿਰ ਐਸੇ ਲੋਕਾਂ ਦੀ, ਕਾਹਨੂੰ ਚਾਕਰੀ ਕਰਨੀ ਹੈ, ਕਾਹਨੂੰ ਨੌਕਰ ਬਣਨਾ ਹੈ? ਜੇ ਸਾਹਿਬ ਕੇ ਘਰ ਵਥ ਹੋਵੈ ਸੋ ਨਫਰੇ ਹੱਥ ਆਵੈ, ਅਣਹੋਂਦੀ ਕਿੱਥੋਂ ਪਾਏ। ਜਿਹੜੀ ਵਸਤੂ ਮਹਾਰਾਜ ਜੀ ਕਹਿੰਦੇ ਆਪਣੇ ਸਾਹਿਬ ਦੇ ਘਰ ਹੋਵੇਗੀ, ਉਹੀ ਜਾ ਨੌਕਰ ਨੂੰ ਦਵੇਗਾ ਨਾ। ਜਿਹੜੀ ਮਾਲਕ ਦੇ ਘਰ ਵਸਤੂ ਹੈ, ਪਦਾਰਥ ਹੈ, ਉਹੀ ਨੌਕਰ ਦੀ ਤਲੀ ਤੇ ਰੱਖੇਗਾ। ਜੇ ਹੋਏਗਾ ਹੀ ਨਹੀਂ, ਉਹ ਕਿੱਥੋਂ ਰੱਖੇਗਾ? ਮਹਾਰਾਜ ਜੀ ਕਹਿੰਦੇ ਜੇ ਸਾਹਿਬ ਕੀ ਘਰ ਵਥ ਹੋਵੇ, ਵਸਤ, ਵਥ ਤੋਂ ਭਾਵ ਵਸਤੂ, ਜੇ ਸਾਹਿਬ ਦੇ ਘਰ ਜਿਵੇਂ ਦੀ ਵਸਤੂ ਹੋਵੇਗੀ, ਉਹ ਨਫਰੇ ਹੱਥ ਆਵੇ, ਉਹ ਚਾਕਰ ਦੇ ਘਰ ਨੌਕਰ ਦੇ ਹੱਥ ਆਵੇਗੀ ਨਾ। ਅਣਹੋਂਦੀ ਕਿੱਥੋਂ ਪਾਏ? ਮਹਾਰਾਜ ਜਿਹੜੀ ਹੈ ਹੀ ਨਹੀਂ, ਮਹਾਰਾਜ ਜੀ ਕਹਿੰਦੇ ਉਹ ਕਿੱਥੋਂ ਦਵੇਗਾ? ਜੇ ਸੱਚੀ ਵਸਤੂ ਦੇ ਘਰ ਹੈ ਹੀ ਨਹੀਂ, ਨਾਮ ਦਾ ਦਾਤ ਉਹਦੀ ਝੋਲੀ ਵਿੱਚ ਹੈ ਨਹੀਂ, ਉਹ ਸਾਨੂੰ ਕਿੱਥੋਂ ਦਵੇਗਾ? ਉਹ ਆਪ ਹੀ ਨੰਗਾ ਭੁੱਖਾ ਹੈ, ਉਹ ਸਾਨੂੰ ਕਿੱਥੋਂ ਨਾਮ ਦੀਆਂ ਬਰਕਤਾਂ ਦੇਵੇਗਾ? ਅੰਮ੍ਰਿਤ ਬਾਣੀ ਸਾਨੂੰ ਕਿੱਥੋਂ ਛਕਾਏਗਾ? ਜੇ ਉਹਦੇ ਕੋਲ ਆਪ ਹੀ ਇਹ ਜੁਗਤੀ ਨਹੀਂ, ਆਪ ਹੀ ਨਾਮ ਦਾ ਆਨੰਦ ਨਹੀਂ ਹੈ, ਉਹ ਸਾਨੂੰ ਵੀ ਬਣਾਉਟੀ ਗੱਲਾਂ ਹੀ ਸੁਣਾਏਗਾ ਨਾ। ਰੱਬ ਨੂੰ ਵੀ ਦੁਨਿਆਵੀ ਗੱਲਾਂ ਕਹਿ ਕੇ ਤੋਰ ਦੇਵੇਗਾ, ਸਾਨੂੰ ਵੀ ਦੁਨਿਆਵੀ ਗੱਲਾਂ ਦੇ ਪਿੱਛੇ ਆਪਣੇ ਲਾਵੇਗਾ। ਤੇ ਮਹਾਰਾਜ ਜੀ ਕਹਿੰਦੇ ਐਸਾ ਉਹ ਬਣਾਉਟੀ ਬਣਾਉਟੀ ਮਨੁੱਖ ਹੈ ਨਾ ਜਿਹੜਾ, ਉਹਦਾ ਐਸਾ ਹਾਲ ਹੁੰਦਾ ਹੈ। ਕਹਿੰਦੇ ਉਹ ਸਾਨੂੰ ਨਹੀਂ ਕੁਝ ਦੇ ਸਕਦਾ। ਜਿਹੜੇ ਹਿਰਦੇ ਵਿੱਚ, ਘਰ ਵਿੱਚ ਆਪ ਹੀ ਨਾਮ ਦੀ ਦਾਤ ਨਹੀਂ, ਉਹ ਸਾਡੇ ਪੱਲੇ ਕੀ ਪਾਏਗਾ? ਇਹ ਸੱਚਾ ਹੀ ਗੁਰੂ ਨਾਮ ਦੀ ਦਾਤ ਸੱਚਾ ਇਹ ਮਹਾਰਾਜ ਜੀ ਸੱਚੇ ਮਾਲਕ ਜੀ ਨਾਮ ਦੀ ਦਾਤ ਦੇ ਸਕਦੇ ਹਨ। ਦੁਨੀਆ ਤੇ ਐਸਾ ਕੋਈ ਨਹੀਂ ਹੈ ਜਿਹੜਾ ਇਹ ਵਸਤੂ ਦੇ ਸਕੇ, ਇਹ ਦਾਤ ਬਖਸ਼ ਦੇਵੇ। ਜੇ ਸਾਹਿਬ ਕੇ ਘਰ ਵਥ ਹੋਵੈ ਤਾਂ ਨਫਰੇ ਹੱਥ ਆਵੈ। ਕਹਿੰਦੇ ਜੇ ਉਹਦੇ ਘਰ ਹਿਰਦੇ ਵਿੱਚ ਇਹ ਦਾਤ ਹੋਵੇਗੀ ਤਾਂ ਸਾਡੀ ਝੋਲੀ ਪਾਵੇਗਾ, ਨਹੀਂ ਤਾਂ ਨਹੀਂ ਪਾ ਸਕਦਾ। ਨਹੀਂ ਤਾਂ ਐਵੇਂ ਬਣਾਉਟੀ ਗੱਲਾਂ ਹਨ। ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਏ, ਸਾ ਸੇਵਾ ਔਖੀ ਹੋਈ। ਕਹਿੰਦੇ ਐਸੇ ਬਣਾਉਟੀ ਲੋਕਾਂ ਦੀ ਸੇਵਾ ਕੀਤੀ ਵੀ ਨਿਫਲ ਹੈ। ਪਾਤਸ਼ਾਹ ਜੀ ਕਹਿੰਦੇ ਐਸੇ ਬਣਾਉਟੀ ਲੋਕਾਂ ਦੀ ਚਾਕਰੀ ਕੀਤੀ ਨਿਫਲ ਹੈ। ਮਹਾਰਾਜ ਜੀ ਕਹਿੰਦੇ ਕਹਿੰਦੇ ਐਸੇ ਲੋਕਾਂ ਦੀ ਸੇਵਾ ਕਰਨੀ ਵੀ ਔਖੀ ਹੈ। ਜਿਸ ਕੀ ਸੇਵਾ ਕੀਤੀ ਫਿਰ ਲੇਖਾ ਮੰਗੀਐ। ਸੇਵਾ ਜਿੰਨੀ ਮਰਜ਼ੀ ਸਾਰੀ ਜ਼ਿੰਦਗੀ ਕਰੀ ਜਾਓ ਐਸੇ ਲੋਕਾਂ ਦੀ, ਮਹਾਰਾਜ ਜੀ ਕਹਿੰਦੇ ਫਿਰ ਲੇਖਾ ਤਾਂ ਦੇਣਾ ਹੀ ਪੈਣਾ, ਲੇਖਾ ਤਾਂ ਪੁੱਛਣਾ ਦਰਗਾਹ ਵਿੱਚ ਦੀ ਉੱਥੇ ਬਖਸ਼ਿਆ ਜਾਣਾ। ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਚਾਕਰੀ ਕਰੀ ਜਾਈਏ ਦੁਨੀਆ ਦੀ, ਜੇ ਗੁਰੂ ਦੇ ਮਾਲਕ ਦੇ ਸੱਚੇ ਪਿਤਾ ਦੇ ਨੌਕਰ ਬਣਾਂਗੇ, ਇਹਦੀ ਸੇਵਾ ਕਰਾਂਗੇ, ਤਾਂ ਫਿਰ ਕੋਈ ਜੰਮਿਆ ਨਹੀਂ ਲੇਖਾ ਮੰਗਣਾ, ਕੋਈ ਜੰਮਿਆ ਨਹੀਂ ਉਹ ਕਾਗਜ਼ ਨਾਲ ਲੈ ਕੇ ਜਾਣ ਵਾਲਾ। ਇਹ ਮਹਾਰਾਜ ਦੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਦੀ ਸੱਚੀ ਸੇਵਾ ਹੈ। ਇਹ ਕਮਾਉਣ ਵਾਸਤੇ ਵੀ ਪਿਛਲੇ ਕਰਮ ਚੰਗੇ ਚਾਹੀਦੇ ਹਨ, ਤਾਂ ਬਾਣੀ ਦੀ ਪ੍ਰਾਪਤੀ ਤੇ ਸੇਵਾ ਮਿਲਦੀ ਹੈ ਇਸ ਘਰ ਦੀ। ਤੇ ਨਹੀਂ ਤੇ ਮਹਾਰਾਜ ਜੀ ਕਹਿੰਦੇ ਬਣਾਉਟੀ ਲੋਕਾਂ ਦੀ ਲੋਕ ਸੇਵਾ ਕਰੀ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਔਖਾ ਹੋ ਕੇ ਸੇਵਾ ਕਰਨ, ਤੇ ਮਹਾਰਾਜ ਜੀ ਕਹਿੰਦੇ ਉਹ ਸੇਵਾ 'ਚ ਕੁਝ ਖੱਟ ਨਹੀਂ ਸਕਦੇ, ਕੁਝ ਕਮਾ ਨਹੀਂ ਸਕਦੇ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੇ ਨਾ ਕੋਈ। ਦੇਖੋ ਮਹਾਰਾਜ ਨੇ ਜਵਾਬ ਦਿੱਤਾ ਅਖੀਰਲੀ ਪੰਕਤੀ, ਕਹਿੰਦੇ ਸੱਚੇ ਗੁਰੂ ਦੀ ਸੇਵਾ ਕਰੋ ਜੇ ਕੁਝ ਲੈਣਾ। ਨਾਨਕ ਸੇਵਾ ਕਰੋ ਗੁਰ ਹਰ ਗੁਰ ਸਫਲ ਦਰਸ਼ਨ ਕੀ। ਮਹਾਰਾਜ ਕਹਿੰਦੇ ਨਾਨਕ ਉਹ ਸੱਚੇ ਪ੍ਰਭੂ ਦੀ ਸੇਵਾ ਕਰੋ, ਉਹਦਾ ਸਫਲ ਦਰਸ਼ਨ ਹੈ, ਉਹਦੀ ਸੇਵਾ ਸਫਲ ਹੈ। ਸੱਚੇ ਮਾਲਕ ਦੀ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਦਰਸ਼ਨ ਹੀ ਸਫਲ ਹਨ, ਨਾਮ ਦੇ ਨਾਮ ਰੂਪੀ ਦਰਸ਼ਨ ਹਨ ਉਹਦੇ। ਸੱਚੇ ਮਾਲਕ ਦੀ ਸੇਵਾ ਕੀਤੀ, ਸਿਮਰਨ ਕੀਤਾ, ਉਹਦੇ ਦਰਸ਼ਨ ਹੋ ਜਾਂਦੇ ਹਨ। ਫਿਰ ਲੇਖਾ ਮੰਗੇ ਨਾ ਕੋਈ। ਮਹਾਰਾਜ ਜੀ ਕਹਿੰਦੇ ਫਿਰ ਕੋਈ ਨਹੀਂ ਲੇਖਾ ਮੰਗਦਾ, ਫਿਰ ਕੋਈ ਨਹੀਂ ਦਰਗਾਹ 'ਚ ਪੁੱਛਦਾ ਤੂੰ ਕਿੱਥੋਂ ਆਇਆ, ਕਿੱਥੇ ਜਾਣਾ, ਕਿਉਂਕਿ ਉਹ ਮਾਲਕ ਖੁਦ ਨਾਲ ਖੜਦਾ, ਉਹਦੀ ਆਤਮਾ ਹੀ ਅੰਬਰ ਹੋ ਜਾਂਦੀ ਹੈ। ਉਹਦੇ ਦਰਸ਼ਨ ਕਰਕੇ ਬਾਣੀ ਦੇ ਬਾਣੀ ਦੀ ਵਿਚਾਰ ਸੁਣ ਕੇ ਪੜ੍ਹ ਕੇ ਜਿਹੜਾ ਸਿੱਤਾ ਪ੍ਰਤੀ ਮਹਾਰਾਜ ਕੇ ਦਰਸ਼ਨ ਕਰਦਾ ਬਾਣੀ ਰਾਹੀਂ, ਉਹ ਗੁਰਸਿੱਖ ਨੂੰ ਕਿਤੇ ਲੇਖਾ ਦੇਣ ਦੀ ਲੋੜ ਹੈ? ਉਹ ਜੂਨਾਂ ਤੋਂ ਰਹਿਤ ਹੋ ਜਾਂਦੀ ਆਤਮਾ। ਪੌੜੀ ਅੱਗੇ ਪੌੜੀ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਨਾਨਕ ਵਿਚਾਰੇ ਸੰਤ ਜਨ ਚਾਰ ਵੇਦ ਕਹਿੰਦੇ। ਫਿਰ ਮਹਾਰਾਜ ਜੀ ਜਵਾਬ ਦਿੰਦੇ ਹਨ ਪਾਤਸ਼ਾਹ ਜੀ, ਨਾਨਕ ਵਿਚਾਰੇ, ਨਾਨਕ ਮਹਾਰਾਜ ਜੀ ਕਹਿੰਦੇ ਨਾਨਕ ਸਤ ਪਰਮੇਸ਼ਰ ਦੀ ਵਿਚਾਰ, ਉਹਦੀ ਵਿਚਾਰ ਵੀ ਇਹੀ ਕਹਿੰਦੀ ਹੈ ਤੇ ਜਿਹੜੇ ਗ੍ਰੰਥ ਹਨ ਧਾਰਮਿਕ, ਚਾਰ ਵੇਦ ਕਹੰਦੇ। ਮਹਾਰਾਜ ਜੀ ਕਹਿੰਦੇ ਚਾਰੇ ਵੇਦ ਵੀ ਇਹ ਕੁਝ ਕਹਿੰਦੇ ਹਨ, ਧਾਰਮਿਕ ਪੁਸਤਕਾਂ, ਧਾਰਮਿਕ ਗ੍ਰੰਥ। ਕਹਿੰਦੇ ਮਾਲਕ ਵੀ, ਪ੍ਰਭੂ ਵੀ ਇਹ ਕਹਿੰਦਾ ਹੈ, ਉਹਦੀ ਵਿਚਾਰ ਵੀ ਇਹੀ ਕਹਿੰਦੀ ਹੈ ਸਤ ਪਰਮੇਸ਼ਰ ਦੀ ਅਤੇ ਉਹਦੇ ਜਨਾਂ ਦੀ, ਉਹਦੇ ਗ੍ਰੰਥਾਂ ਦੀ ਵਿਚਾਰ ਵੀ ਇਹ ਕਹਿੰਦੇ, ਚਾਰ ਵੇਦ ਕਹੰਦੇ ਭਗਤ ਮੁਖੇ ਦੇ ਬੋਲਦੇ ਸੇ ਵਚਨ ਹੋਵੰਦੇ। ਕਹਿੰਦੇ ਜੋ ਬਚਨ ਭਗਤ ਗੁਰਮੁਖ ਜਨ ਬੋਲਦੇ ਹਨ ਉਹ ਸੱਚ ਹੁੰਦੇ ਹਨ। ਮਹਾਰਾਜ ਜੀ ਕਹਿ ਰਹੇ ਗੁਰੂ ਰਾਮਦਾਸ ਜੀ ਕਹਿੰਦੇ ਭਗਤ ਮੁਖੇ ਤੇ ਬੋਲਦੇ ਸੇ ਵਚਨ ਹੋਵੰਦੇ। ਕਹਿੰਦੇ ਉਹ ਬਚਨ ਹੋ ਜਾਂਦੇ ਹਨ, ਕਦੀ ਭੁੱਲਿਓ ਨਾ। ਜਿਹੜੇ ਸਤ ਪਰਮੇਸ਼ਰ ਵਿੱਚ ਜਿਨ੍ਹਾਂ ਦੀ ਜੀਭ ਸਦਾ ਹੀ ਉਹਦੇ ਨਾਮ ਵਿੱਚ ਰੰਗੀ ਜਾਂਦੀ ਹੈ, ਜਿਹਵਾ ਰਾਹੀਂ ਜਿਹੜੇ ਸਦਾ ਹੀ ਸਿਮਰਨ ਕਰਦੇ ਹਨ, ਸਦਾ ਹੀ ਉਹਦੀ ਭਗਤੀ ਕਰਦੇ ਹਨ, ਉਹਨਾਂ ਦੀ ਰਸਨਾ ਤੇ ਮਾਲਕ ਦਾ ਵਾਸ ਹੋ ਜਾਂਦਾ ਹੈ। ਜਿਵੇਂ ਦੇਖੋ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਸੀ ਨਾ, ਸਾਡੇ ਪਿਤਾ ਦਾ ਬਚਨ ਹੈ, ਗੁਰੂ ਅਰਜਨ ਦੇਵ ਜੀ ਕਹਿੰਦੇ ਸੀ, ਕਹਿੰਦੇ ਇਹਦੀ ਰਸਨਾ ਤੇ ਸਾਡੇ ਪਿਤਾ ਦਾ ਵਾਸ ਹੈ, ਇਸ ਕਰਕੇ ਇਹਨਾਂ ਦੇ ਬਚਨ ਖਾਲੀ ਨਹੀਂ ਜਾ ਸਕਦੇ। ਜਦੋਂ ਬਚਨ ਕੀਤਾ ਸੀ ਨਾ ਰਾਮ ਰਾਏ ਨੇ, ਉਸ ਵੇਲੇ ਸੋਰੀ ਅੱਠਵੇਂ ਪਾਤਸ਼ਾਹ ਨੇ ਕਿਹਾ ਸੀ, ਅੱਠਵੇਂ ਪਾਤਸ਼ਾਹ ਜੀ ਕਹਿੰਦੇ, ਅੱਠਵੇਂ ਪਾਤਸ਼ਾਹ ਨੂੰ ਬਚਨ ਕੀਤਾ ਸੀ, ਕਹਿੰਦੇ ਚੇਚਕ ਦੀ ਬਿਮਾਰੀ ਨਾਲ ਹੀ ਸਰੀਰ ਛੱਡ ਜਾਣਗੇ। ਵੱਡੇ ਭਰਾ ਨੇ ਬਚਨ ਕਰਤਾ ਤੇ ਸਤਿਗੁਰੂ ਜੀ ਫਿਰ ਸੰਗਤਾਂ ਨੂੰ ਦਿੱਲੀ ਦਿਆਂ ਨੂੰ ਕਹਿੰਦੇ ਅਸੀਂ ਸਰੀਰ ਤਾਂ ਇਸੇ ਤਰ੍ਹਾਂ ਹੀ ਛੱਡਾਂਗੇ, ਕਿਉਂ ਇਹਨਾਂ ਦੀ ਇਹਨਾਂ ਦੀ ਰਸਨਾ ਤੇ ਸਾਡੇ ਵੱਡੇ ਗੁਰਾਂ ਦਾ ਵਾਸ ਹੈ। ਉਹਨਾਂ ਨੇ ਬਚਨ ਕੀਤਾ ਸੀ ਕਿ ਤੁਹਾਡੀ ਰਸਨਾ ਤੇ ਸਾਡਾ ਵਾਸ ਹੋਏਗਾ, ਜੋ ਇਹ ਬਚਨ ਕਹਿਣਗੇ ਪੂਰਾ ਹੋਏਗਾ, ਇਸ ਕਰਕੇ ਉਹ ਬਚਨ ਖਾਲੀ ਨਹੀਂ ਜਾਂਦਾ। ਹੁਣ ਅਸੀਂ ਚੇਚਕ ਦੀ ਬਿਮਾਰੀ ਨਾਲ ਹੀ ਆਪਣਾ ਸਰੀਰ ਤਿਆਗਾਂਗੇ, ਪਰ ਇਹਨੂੰ ਮੌਤ ਦੱਸਣ ਵਾਲੇ ਨੂੰ ਆਪਣੀ ਮੌਤ ਦਾ ਪਤਾ ਹੀ ਨਹੀਂ ਲੱਗੇਗਾ। ਨਾਲ ਹੀ ਮਹਾਰਾਜ ਨੇ ਅੱਠਵੇਂ ਪਾਤਸ਼ਾਹ ਨੇ ਬਚਨ ਕਰਤਾ ਸੀ, ਅੱਠਵੇਂ ਪਾਤਸ਼ਾਹ ਨੇ ਬਚਨ ਕਰਤਾ, ਕਹਿੰਦੇ ਸਾਡੇ ਵੱਡੇ ਭਰਾ ਨੂੰ ਸਾਡੀ ਮੌਤ ਦੱਸਣ ਵਾਲੇ ਨੂੰ ਆਪਣੀ ਮੌਤ ਦਾ ਪਤਾ ਹੀ ਨਾ ਲੱਗੇਗਾ, ਇਹ ਜਿੰਦੇ ਨੂੰ ਮਸੰਦ ਸਾੜ ਦੇਣਗੇ। ਉਹ ਜਿੰਦੇ ਨੂੰ ਹੀ ਮਸੰਦਾਂ ਨੇ ਸਾੜਤਾ ਸੀ। ਰਾਮ ਰਾਏ ਨੂੰ ਕਿਸੇ ਸੇਵਕ ਦਾ ਕਾਰਜ ਕਰਨ ਗਏ ਸੀ, ਆਪਣਾ ਸਰੀਰ ਇੱਕ ਕੋਠੇ ਵਿੱਚ ਬੰਦ ਕਰਕੇ ਦਸਵੀਂ ਦੀਵਾਰ 'ਚ ਸਵਾਸ ਰੱਖ ਕੇ ਤੇ ਸਰੀਰ 'ਚੋਂ ਆਤਮਾ ਨਿਕਲ ਜਾਂਦੀ ਹੈ, ਤੇ ਬਾਹਰ ਮਾਤਾ ਜੀ ਨੂੰ ਬਿਠਾ ਕੇ ਚਲੇ ਗਏ। ਕਹਿੰਦੇ ਅਸੀਂ ਕੁਝ ਦਿਨ ਵਾਪਸ ਨਹੀਂ ਆਵਾਂਗੇ, ਕਿਸੇ ਨੂੰ ਕਮਰੇ 'ਚ ਨਹੀਂ ਵੜਨ ਦੇਣਾ, ਜਦੋਂ ਵਾਪਸ ਆਵਾਂਗੇ ਉਦੋਂ ਦਰਵਾਜ਼ਾ ਖੋਲ੍ਹਣਾ। ਤੇ ਕੀ ਹੋਇਆ, ਉਹ ਸਰੀਰ 'ਚੋਂ ਦਸਵੇਂ ਦੀਵਾਰ 'ਚ ਆਤਮਾ ਨੂੰ ਖਿਲਾਰ ਬਾਹਰ ਕੱਢ ਕੇ ਸਰੀਰ ਉੱਥੇ ਪਿਆ, ਰਾਮ ਰਾਏ ਜੀ ਚਲੇ ਗਏ। ਕਿੰਨੇ ਦਿਨ ਵਾਪਸ ਹੀ ਨਹੀਂ ਆਏ, ਬਾਹਰ ਮਸੰਦ ਤੰਗ ਹੋ ਗਏ। ਮਸੰਦਾਂ ਨੇ ਕੀ ਕੀਤਾ, ਧੱਕੇ ਨਾਲ ਮਾਤਾ ਜੀ ਤੋਂ ਦਰਵਾਜ਼ਾ ਖੋਲ੍ਹ ਕੇ ਸਰੀਰ ਨੂੰ ਅਗਨ ਭੇਟ ਕਰਤਾ। ਕਹਿੰਦੇ ਇਹ ਤਾਂ ਮਰ ਗਿਆ। ਉਹਨਾਂ ਨੇ ਗੱਲ ਹੀ ਨਹੀਂ ਮੰਨੀ। ਮਾਤਾ ਬਹੁਤ ਹੱਥ ਜੋੜਦੀ ਰਹੀ। ਮਾਤਾ ਕਹਿੰਦੀ ਭਾਈ ਇਹ ਜੀਂਦੇ ਹਨ ਜਾਂ ਵਾਪਸ ਆਉਣਗੇ। ਤੇ ਸਾਧ ਸੰਗਤ ਜੀ ਉਹਨਾਂ ਨੇ ਧੱਕੇ ਨਾਲ ਉਹਦੇ ਸਰੀਰ ਨੂੰ ਅਗਨ ਭੇਟ ਕਰਤਾ। ਜਦੋਂ ਅਗਨ ਭੇਟ ਕਰਤਾ ਉਸ ਤੋਂ ਬਾਅਦ ਰਾਮ ਰਾਏ ਜੀ ਵਾਪਸ ਆਏ।
ਦੇਖੋ ਮਹਾਰਾਜ ਅੱਠਵੇਂ ਪਾਤਸ਼ਾਹ ਨੇ ਪਹਿਲਾਂ ਹੀ ਬਚਨ ਕਰਦਾ ਸੀ, ਕਹਿੰਦੇ ਕਿ ਸਾਡੀ ਮੌਤ ਦੱਸਣ ਵਾਲੇ ਨੂੰ ਇਹਨੂੰ ਮੌਤ ਦਾ ਪਤਾ ਹੀ ਨਹੀਂ ਚੱਲਣਾ, ਸਰੀਰ ਨੂੰ ਕਿਸ ਟਾਈਮ ਮੌਤ ਆ ਜਾਣੀ ਹੈ। ਉਸੇ ਤਰ੍ਹਾਂ ਹੀ ਹੋਇਆ ਸੀ, ਮਸੰਦਾ ਨੇ ਜਿੰਦੇ ਨੂੰ ਹੀ ਫੂਕਤਾ ਸੀ, ਜਿੰਦੇ ਨੂੰ ਹੀ ਸਾੜਤਾ। ਤੇ ਮਹਾਰਾਜ ਗੁਰੂ ਪਾਤਸ਼ਾਹ ਜੀ ਚੌਥੇ ਪਾਤਸ਼ਾਹ ਜੀ ਇੱਥੇ ਬਚਨ ਕਰਦੇ ਹਨ, ਕਹਿੰਦੇ ਉਹ ਪਰਮਾਤਮਾ ਹਰੀ ਮਹਾਰਾਜ ਜੀ ਦੇ ਘਰ ਦੇ ਵਿੱਚ ਸਭ ਕੁਛ ਹੈ, ਸੱਚੇ ਗੁਰੂ ਕੋਲ ਕਿਸੇ ਗੱਲ ਦੀ ਥੋੜ ਕਮੀ ਨਹੀਂ। ਉਹਦੇ ਘਰ ਵਿੱਚ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਤੇ ਮਹਾਰਾਜ ਜੀ ਕਹਿੰਦੇ ਖਜ਼ਾਨੇ ਭਰੇ ਹਨ। ਨਾਨਕ ਵਿਚਾਰੇ ਸੰਤ ਜਨ ਚਰ ਵੇਦ ਕਹੰਦੇ, ਜੋ ਵੇਦ ਗੁਰੂ ਸੱਤਾ ਸੱਚਾ ਪਰਮੇਸ਼ਰ ਕਹਿੰਦਾ ਸੱਤ ਪਰਮੇਸ਼ਰ, ਉਹੀ ਵੇਦ ਸ਼ਾਸਤਰ ਕਹਿੰਦੇ ਹਨ। ਭਗਤ ਮੁਖੇ ਦੇ ਬੋਲਦੇ ਸੇ ਬਚਨ ਹੋਵੰਦੇ। ਕਹਿੰਦੇ ਸੱਤ ਪਰਮੇਸ਼ਰ ਦੇ ਭਗਤ ਉਹ ਸੱਤ ਹੋ ਜਾਂਦੇ ਹਨ, ਉਹਨਾਂ ਦੇ ਬਚਨ ਵੀ ਸੱਤ ਹੁੰਦੇ ਨੇ, ਜੋ ਬੋਲਦੇ ਹਨ ਉਹੀ ਵਰਤ ਜਾਂਦਾ ਹੈ। ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਨੰਦੇ। ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਗਟ ਹਨ, ਸਾਰੇ ਜੱਗ ਵਿੱਚ ਉਹ ਪ੍ਰਗਟ ਹੋ ਜਾਂਦੇ ਹਨ, ਉਹ ਲੁਕੇ ਛਿਪੇ ਨਹੀਂ ਰਹਿੰਦੇ। ਜਿਹੜੀ ਸੱਤ ਹੈ ਨਾ, ਉਹ ਸਦਾ ਹੀ ਰੋਸ਼ਨੀ ਨੂੰ ਕੋਈ ਕਮਰੇ 'ਚ ਨਹੀਂ ਬੰਦ ਕਰ ਸਕਦਾ। ਜਿਹੜੀ ਰੋਸ਼ਨੀ ਹੁੰਦੀ ਹੈ, ਸੂਰਜ ਚੜ੍ਹਦਾ ਹੈ ਨਾ, ਅੰਧੇਰਾ ਜਿਹੜਾ ਆਪਣੇ ਆਪ ਗਾਇਬ ਹੋ ਜਾਂਦਾ। ਸੂਰਜ ਦੀ ਕਿਰਨ ਐਸੀ ਪੈਂਦੀ ਹੈ, ਦਿਨ ਚੜ੍ਹ ਜਾਂਦਾ, ਅੰਧੇਰਾ ਦੌੜ ਜਾਂਦਾ। ਇਸੇ ਤਰ੍ਹਾਂ ਸੱਤ ਨਾਮ ਦਾ ਪ੍ਰਕਾਸ਼ ਹੈ, ਜਿੱਥੇ ਕੋਈ ਭਗਤ ਪੈਦਾ ਹੁੰਦਾ ਹੈ, ਉਹ ਕਦੀ ਛੁਪਿਆ ਛੁਪਿਆ ਨਹੀਂ ਰਹਿੰਦਾ। ਮਹਾਰਾਜ ਜੀ ਕਹਿੰਦੇ ਉਹ ਪ੍ਰਗਟ ਹੋ ਜਾਂਦਾ ਕਿ ਮਾਲਕ ਦੇ ਬਚਨ ਹਨ। ਕਹਿੰਦੇ ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਨੰਦੇ। ਲੋ ਮਹਾਰਾਜ ਜੀ ਕਹਿੰਦੇ ਭਗਤ ਜਿਹੜਾ ਉਹ ਸਦਾ ਹੀ ਲੁਕਿਆ ਛਿਪਿਆ ਨਹੀਂ ਰਹਿੰਦਾ। ਸੁਖ ਨਾ ਪਾਇਨ ਮੁਗਧ ਨਾਰ ਸੇ ਨਾਲ ਖੁਹੰਦੇ। ਕਹਿੰਦੇ ਉਹ ਸੁੱਖ ਨਹੀਂ ਪਾਉਂਦੇ। ਕਹਿੰਦੇ ਮੂਰਖ ਲੋਕ ਹਨ। ਮਹਾਰਾਜ ਜੀ ਕਹਿੰਦੇ ਮੁਗਧ ਤੋਂ ਭਾਵ ਮੂਰਖ ਨਾਰ, ਮੂਰਖ ਪ੍ਰਾਨੀ ਜਿਹੜੇ ਹਨ, ਮਹਾਰਾਜ ਜੀ ਕਹਿੰਦੇ ਉਹ ਸੁੱਖ ਨਹੀਂ ਪਾਉਂਦੇ। ਕਿਉਂ? ਜਿਨ੍ਹਾਂ ਨੇ ਸੰਤਾਂ ਨਾਲ ਸੱਤ ਪਰਮੇਸ਼ਰ ਨਾਲ ਵੈਰ ਲੈ ਲਿਆ, ਵੈਰ ਵਿੱਢ ਲਿਆ, ਮਹਾਰਾਜ ਜੀ ਕਹਿੰਦੇ ਉਹ ਸੁੱਖ ਨਹੀਂ ਪਾ ਸਕਦੇ। ਓਏ ਲੋ ਲੋਚਨ ਉਹਨਾਂ ਗੁਣਾਂ ਨੂੰ ਓਏ ਹੰਕਾਰ ਸੜੰਦੇ। ਮਹਾਰਾਜ ਜੀ ਕਹਿੰਦੇ ਉਹ ਉਸ ਗੁਣਾਂ ਨੂੰ ਲੋਚਦੇ ਰਹਿੰਦੇ ਹਨ, ਉਹ ਲੋਚਦੇ ਹੰਕਾਰ ਦੇ ਵਿੱਚ ਸੜ ਗਲ ਜਾਂਦੇ ਹਨ। ਓਏ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ। ਉਹ ਵਿਚਾਰੇ ਮਹਾਰਾਜ ਜੀ ਕਹਿੰਦੇ ਕੀ ਕਰ ਸਕਦੇ ਹਨ? ਕਹਿੰਦੇ ਉਹਨਾਂ ਦਾ ਕੀ ਦੋਸ਼ ਹੈ? ਉਹ ਵਿਚਾਰਿਆਂ ਦੇ ਭਾਗ ਹੀ ਮੰਦੇ ਹਨ, ਮਾੜੇ ਹਨ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਦੇ। ਜਿਨ੍ਹਾਂ ਨੂੰ ਪਰਮੇਸ਼ਰ ਮਾਰ ਦੇ ਦਿੰਦਾ ਹੈ ਨਾ, ਉਹਦੀ ਮਾਰ ਐਸੀ ਹੈ ਕੋਈ ਦੁਨੀਆ ਨੂੰ ਮਾਰਨ ਦੀ ਲੋੜ ਨਹੀਂ ਪੈਂਦੀ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਦੇ। ਉਹ ਕਿਸੇ ਦੇ ਸੱਕੇ ਨਹੀਂ ਹਨ, ਉਹ ਸਦਾ ਹੀ ਪਰਮੇਸ਼ਰ ਨਾਲ ਜਿਨ੍ਹਾਂ ਨੇ ਵੈਰ ਲਿਆ ਉਹ ਐਟੋਮੈਟਿਕ ਹੀ ਪਰਮੇਸ਼ਰ ਦੀ ਮਾਰ ਹੇਠਾਂ ਆ ਗਏ। ਵੈਰ ਕਰੇ ਨਰ ਵੈਰ ਨਾਲ ਧਰਮ ਨਾਉ ਪਚੰਦੇ।
ਉਹ ਨਿਰਵੈਰ ਹੈ ਪਰਮੇਸ਼ਰ ਹਰੀ, ਜਿਹਦਾ ਕਿਸੇ ਨਾਲ ਵੈਰ ਵਿਰੋਧ ਹੀ ਨਹੀਂ ਹੈ। ਅਸੀਂ ਉਹਦੇ ਨਾਲ ਜੇ ਮੱਥਾ ਲਾਈਏ ਫਿਰ ਗਲਤੀ ਹੈ ਨਾ। ਜਿਹਦਾ ਕਿਸੇ ਨਾਲ ਵੈਰ ਹੀ ਨਹੀਂ, ਚੋਰਾਂ ਨੂੰ ਵੀ, ਸਾਧਾਂ ਨੂੰ ਵੀ, ਮਾੜਿਆਂ ਨੂੰ ਵੀ, ਨਿੰਦਕਾਂ ਨੂੰ ਵੀ ਖਾਣ ਵਾਸਤੇ ਦੇ ਰਿਹਾ, ਪਹਿਨਣ ਵਾਸਤੇ ਦੇ ਰਿਹਾ, ਘਰ ਬਾਰ ਦਿੱਤੇ ਹੋਏ ਹਨ, ਫਿਰ ਸਾਡਾ ਕਾਹਦਾ ਵੈਰ ਉਹਦੇ ਨਾਲ? ਜੇ ਫਿਰ ਵੀ ਕੋਈ ਵੈਰ ਕਮਾਏਗਾ ਨਿਰਵੈਰ ਦੇ ਨਾਲ, ਉਹ ਧਰਮੀ ਥੋੜਾ ਹੋ ਸਕਦਾ, ਅਧਰਮੀ ਮਨੁੱਖ ਹੈ, ਧਰਮੀ ਨਹੀਂ ਹੈ। ਅਧਰਮ ਤੋਂ ਉਲਟ ਅਧਰਮੀ ਹੁੰਦਾ ਉਹ। ਨਾ ਉਹ ਅਧਰਮੀ ਨੂੰ ਮਹਾਰਾਜ ਜੀ ਕਹਿੰਦੇ ਉਹ ਬਚ ਨਹੀਂ ਸਕਦਾ। ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ। ਮਹਾਰਾਜ ਜੀ ਕਹਿੰਦੇ ਸੱਤ ਪਰਮੇਸ਼ਰ ਦਾ ਜਿਹੜਾ ਸਰਾਪਿਆ ਹੋਇਆ ਹੈ, ਉਹ ਮੁੜ ਮੁੜ ਕੇ ਜੰਮਣ ਮਰਨ ਵਿੱਚ ਫਿਰ ਤੁਰਿਆ ਫਿਰਦਾ। ਪੇੜ ਮੁੱਢੋਂ ਕੱਟੀਐ ਤਿਸ ਡਾਲ ਸਕੰਦੇ, ਖੀਰਲੀ ਤੁਕ ਹੈ। ਮਹਾਰਾਜ ਜੀ ਕਹਿੰਦੇ ਕਿਸੇ ਪੇੜ ਨੂੰ ਥੱਲੋਂ ਜੜ ਕੱਟ ਦਈਏ ਤੇ ਉਹ ਹਰਾ ਭਰਾ ਥੋੜਾ ਰਹੇਗਾ। ਜੜ ਕੱਟਣ ਦੇ ਨਾਲ ਉਹਦੇ ਟਾਹਣ ਟਾਹਣੀਆਂ ਵੀ ਸੁੱਕ ਜਾਂਦੇ ਹਨ। ਪੇੜ ਨੂੰ ਜੜ ਤੋਂ ਕੱਟ ਦਈਏ, ਉਹ ਅੱਧੇ ਆਟੋਮੈਟਿਕ ਹੀ ਟਾਹਣ ਟਾਹਣੀਆਂ ਵੀ ਸੁੱਕ ਜਾਂਦੇ ਹਨ, ਹਰੇ ਭਰੇ ਨਹੀਂ ਰਹਿੰਦੇ। ਕਹਿੰਦੇ ਇਸੇ ਤਰ੍ਹਾਂ ਜਿਹਦੀ ਜੜ ਹੀ ਪੱਟ ਦੇਣ ਮਹਾਰਾਜ, ਉਹ ਹਰਾ ਭਰਿਆ ਨਹੀਂ ਰਹੇਗਾ। ਉਹ ਸਦਾ ਹੀ, ਉਹ ਮਹਾਰਾਜ ਦੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਦੁੱਖ ਭੋਗੇਗਾ। ਇਹ ਅੱਜ ਦੇ ਭਾਈ ਸ਼ਬਦ ਦੀ ਵਿਚਾਰ ਹੈ। ਸ਼ਬਦ ਪੌੜੀ ਦੇ ਵਿੱਚ ਮਹਾਰਾਜ ਚੌਥੇ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਦਿੰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।